ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਬਹੁਤ ਹੀ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਆ ਮਾਰਨਿੰਗ ਦਾ ਨੀਅਰ ਅਬਾਊਟ 7:30 7:45 ਦਾ ਟਾਈਮ ਹੋਊਗਾ ਤੇ ਮੈਂ ਲੱਗੀ ਸੀ ਡਸਟਿੰਗ ਕਰਨ। ਡਸਟਿੰਗ ਮੈਂ ਸਿਰਫ ਲੌਬੀ ਦੀ ਕਰਨੀ ਸੀ ਕਿਉਂਕਿ ਲੌਬੀ ਵਿੱਚ ਇੰਨੀ ਜ਼ਿਆਦਾ ਡਸਟ ਆਉਂਦੀ, ਮੌਸਮ ਵੀ ਦੇਖੋ ਇਹੋ ਜਿਹਾ ਹੋ ਗਿਆ ਨਾ, ਕਣਕਾਂ ਵੱਢਣੀਆਂ ਸ਼ੁਰੂ ਹੋ ਗਈਆਂ, ਤੂੜੀਆਂ ਬਣਨੀਆਂ ਸ਼ੁਰੂ ਹੋ ਗਈਆਂ, ਇੰਨੀ ਜ਼ਿਆਦਾ ਡਸਟ ਆਉਂਦੀ ਹੈ ਕਿ ਇੱਕ ਦਿਨ ਤੁਸੀਂ ਡਸਟਿੰਗ ਨਾ ਕਰੋ ਤਾਂ ਅਗਲੇ ਦਿਨ ਐਂ ਲੱਗੂ ਪਤਾ ਨਹੀਂ ਕਿੰਨੀ ਕੁ ਮਿੱਟੀ ਪਈ ਪਈ ਹੈ ਘਰੇ। ਖਾਸ ਕਰ ਜਿਹੜੇ ਐਂਟਰੈਂਸ ਵਾਲੇ ਦਰਵਾਜ਼ੇ ਹੁੰਦੇ ਨਾ ਜਾਲੀ ਵਾਲੇ, ਜਾਲੀ ਦੇ ਉੱਪਰ ਬਿਲਕੁਲ ਬਰੀਕ ਬਰੀਕ ਜਾਲੇ ਦੇ ਲਾਈਨਾਂ ਜਿਹੀਆਂ ਹਨ, ਧਾਗੇ ਜਿਹੇ ਬਣ ਜਾਂਦੇ ਨੇ, ਬਹੁਤ ਹੀ ਦੇਖਣ ਨੂੰ ਗੰਦਾ ਲੱਗਦਾ। ਅਤੇ ਇਸ ਕਰਕੇ ਮੈਂ ਲੱਗ ਗਈ ਸੀ ਡਸਟਿੰਗ ਕਰਨ। ਕਰਨੀ ਸਿਰਫ ਲੌਬੀ ਦੀ ਸੀ ਕਿਉਂਕਿ ਲੌਬੀ ਦੀ ਹੁਣ ਤਾਂ ਡੇਲੀ ਵਾਂਗੂ ਹੀ ਡਸਟਿੰਗ ਹੋਇਆ ਕਰੂਗੀ। ਡੇਲੀ ਨਹੀਂ, ਇੱਕ ਦਿਨ ਛੱਡ ਕੇ ਤਾਂ ਜ਼ਰੂਰ ਕਰਨੀ ਪਿਆ ਕਰੂਗੀ। ਬਹੁਤ ਜ਼ਿਆਦਾ ਡਸਟ ਵਾਲਾ ਮੌਸਮ ਸ਼ੁਰੂ ਹੋ ਗਿਆ, ਜਾਲੇ ਲੱਗਣੇ ਸ਼ੁਰੂ ਹੋ ਗਏ, ਦਰਵਾਜ਼ੇ ਬਹੁਤ ਜ਼ਿਆਦਾ ਗੰਦੇ ਹੋ ਜਾਂਦੇ ਨੇ ਬਾਹਰ ਵਾਲੇ। ਅਤੇ ਲੱਕੜ ਵਾਲੇ ਦਰਵਾਜ਼ੇ ਦਾ ਅੱਜ ਮੈਂ ਸਿਰਫ ਸੁੱਕਾ ਕੱਪੜਾ ਮਾਰਿਆ। ਕਈ ਵਾਰ ਮੈਂ ਗਿੱਲਾ ਵੀ ਮਾਰ ਦਿੰਦੀ ਹੁੰਦੀ ਜੇ ਦਾਗ ਲੱਗਣ ਨਾ, ਕਈ ਵਾਰ ਲੰਘਦੇ ਵੜਦੇ ਦੇ ਗਿੱਲੇ ਹੱਥ ਲੱਗ ਜਾਣ ਜਾਂ ਹੈਲਪਰ ਦੇ ਪੋਚੇ ਵਾਲੇ ਹੱਥ ਲੱਗ ਜਾਣ, ਦਾਗ ਜਿਹੇ ਵੀ ਪੈਂਦੇ ਨੇ, ਫਿਰ ਮੈਂ ਗਿੱਲਾ ਵੀ ਮਾਰ ਦਿੰਦੀ। ਮੈਨੂੰ ਲੱਗੇ, ਜੇ ਮੈਨੂੰ ਲੱਗਿਆ ਸਾਫ਼ ਆ, ਘੱਟ ਹੀ ਸਾਫ਼ ਸਫਾਈ ਦੀ ਲੋੜ ਆ, ਫਿਰ ਮੈਂ ਇਕੱਲੇ ਸੁੱਕੇ ਨਾਲ ਵੀ ਸਾਫ਼ ਕਰ ਦਿੰਦੀ ਹਾਂ। ਪਰ ਇਹ ਤੋਂ ਈਜ਼ੀਲੀ ਜਿਹੜਾ ਪੇਂਟ ਕਰਿਆ ਹੋਇਆ ਡੀਕੋ ਪੇਂਟ, ਇਹ ਤੋਂ ਨਾ ਦਾਗ ਵਗੈਰਾ ਬਹੁਤ ਈਜ਼ੀਲੀ ਉਤਰ ਜਾਂਦੇ ਨੇ। ਇਹ ਨਹੀਂ ਹੈਗਾ ਕਿ ਵਾਈਟ ਦਰਵਾਜ਼ਾ 'ਤੇ ਦਾਗ ਨਹੀਂ ਉਤਰਦੇ, ਦਾਗ ਬਹੁਤ ਜਲਦੀ ਸਾਫ਼ ਹੋ ਜਾਂਦੇ ਨੇ। ਦਰਵਾਜ਼ੇ ਦੇ ਅੱਗੇ ਮੈਂ ਕਰ ਦੂੰ ਕਰਟਨ because ਸਾਹਮਣੇ ਚੜ੍ਹਦੀ ਧੁੱਪ ਆ ਜਾਂਦੀ ਆ। ਜਿਹੜਾ ਡਰਾਇੰਗ ਰੂਮ ਦਾ ਇਹ ਵਾਲਾ ਡੋਰ ਹੈ, ਇਹਦੇ ਉੱਪਰ ਵੀ ਮੈਂ ਸੁੱਕਾ ਕੱਪੜਾ ਮਾਰ ਦਿੰਦੀ ਕਿਉਂਕਿ ਇਹ ਵੀ ਬਿਲਕੁਲ ਐਂਟਰੈਂਸ ਡੋਰ ਦੇ ਨਾਲ ਹੀ ਹੈ ਅਤੇ ਬਾਹਰੋਂ ਡਸਟ ਆ ਜਾਂਦੀ ਆ, ਤਾਂ ਸ਼ੀਸ਼ੇ ਇੱਕ ਵਾਰ ਸੁੱਕੇ ਕੱਪੜੇ ਨਾਲ ਸਾਫ਼ ਕਰ ਦਿੰਦੀ ਹੁੰਦੀ ਹਾਂ। ਵੈਸੇ ਕੋਲਿਨ ਵਗੈਰਾ ਨਾਲ ਤਾਂ ਮੈਂ ਕਦੇ ਹੀ ਸਾਫ਼ ਕਰਦੀ ਹੁੰਦੀ ਹਾਂ। ਜੇ ਸੁੱਕੇ ਕੱਪੜੇ ਨਾਲ ਸਾਫ਼ ਰੈਗੂਲਰਲੀ ਕਰੀ ਚਲੋ, ਫਿਰ ਇੰਨੀ ਜ਼ਿਆਦਾ ਲੋੜ ਨਹੀਂ ਪੈਂਦੀ ਕਿ ਆਪਾਂ ਇਹਨੂੰ ਕੋਲਿਨ ਵਗੈਰਾ ਨਾਲ ਸਾਫ਼ ਰੱਖੀ, ਚਮਕਾ ਕੇ ਰੱਖੀ, ਇੰਨੀ ਜ਼ਿਆਦਾ ਪਤਾ ਵੀ ਨਹੀਂ ਲੱਗਦਾ ਸ਼ੀਸ਼ਿਆਂ 'ਤੇ ਕਿੱਦਾਂ ਕੋਈ ਦਾਗ ਵਗੈਰਾ ਹੈਗੇ ਨੇ, ਬਸ ਸੁੱਕੀ ਡਸਟ ਹੀ ਹੁੰਦੀ ਹੈ। ਸਾਰੀ ਲੌਬੀ ਦੀ ਅੱਜ ਮੈਂ ਡਸਟਿੰਗ ਕਰਨੀ ਆ। ਮੈਨੂੰ ਐਂ ਲੱਗ ਰਿਹਾ ਸੀ ਵੀ ਆਹ ਵਾਲਾ ਟੇਬਲ ਨਾ ਮੈਂ ਚੱਕ ਕੇ ਡਰਾਇੰਗ ਰੂਮ ਵਿੱਚ ਰੱਖਦਾ, ਵੀ ਮਿੱਟੀ ਬਹੁਤ ਜ਼ਿਆਦਾ ਆਉਂਦੀ, ਉੱਪਰ ਛੋਟੇ ਛੋਟੇ ਚੀਜ਼ਾਂ ਪਈਆਂ ਨੇ, ਇੱਕ ਅੱਧੀ ਚੀਜ਼ ਤਾਂ ਮੈਂ ਅੰਦਰ ਚੱਕ ਕੇ ਰੱਖਦੀ ਸੀ। ਫਿਰ ਦਵਿੰਦਰ ਕਹਿੰਦੇ ਨਹੀਂ ਇੱਥੇ ਪਿਆ ਸੋਹਣਾ ਲੱਗਦਾ। ਮੈਂ ਕਿਹਾ ਸੋਹਣਾ ਤਾਂ ਲੱਗਦਾ ਪਰ ਸਾਫ਼ ਕਰਨਾ ਬਹੁਤ ਔਖਾ, ਡੇਲੀ ਸਫਾਈ ਕਰਨੀ ਪੈਂਦੀ, ਬਿਲਕੁਲ ਸਾਹਮਣੇ ਐਂਟਰੈਂਸ 'ਤੇ, ਔਰ ਡਸਟ ਇਹਦੇ ਉੱਪਰ ਹੀ ਸਭ ਤੋਂ ਪਹਿਲਾਂ ਆ ਕੇ ਖੜ੍ਹਦੀ ਹੈ ਬਹੁਤ ਜ਼ਿਆਦਾ। ਵਿੱਚ ਹੈਲਪਰ ਵੀ ਪੋਚਾ ਲਗਾ ਰਹੀ ਸੀ, ਵਿੱਚ ਉਹਦਾ ਪੋਚੇ ਦਾ ਟਾਈਮ ਵੀ ਸੀਗਾ ਕੁਛ, ਮੈਂ ਵੀ ਪਹਿਲਾਂ ਕਿਚਨ 'ਚ ਬਿਜ਼ੀ ਸੀ, ਕਿਚਨ 'ਚੋਂ ਫ੍ਰੀ ਹੋ ਕੇ ਫਿਰ ਮੈਂ ਡਸਟਿੰਗ ਕਰਨ ਲੱਗੀ ਹਾਂ। ਅਤੇ ਜਦੋਂ ਹੈਲਪਰ ਪੋਚਾ ਲਗਾਉਂਦੀ ਮੈਨੂੰ ਵੀ ਫਿਰ ਔਖਾ ਜਿਹਾ ਲੱਗਦਾ, ਵਿੱਚ ਵਿੱਚ ਮੈਂ ਤੁਰੀ ਫਿਰਦੀ, ਵਿੱਚ ਉਹ ਤੁਰੀ ਫਿਰਦੀ ਆ ਨਾ, ਵੀ ਪੋਚਾ ਵੀ ਅੱਛੀ ਤਰ੍ਹਾਂ ਨਹੀਂ ਲੱਗ ਪਾਉਂਦਾ। ਫਿਰ ਮੈਂ ਕਿਹਾ ਚਲੋ ਡਸਟਿੰਗ ਤਾਂ ਮੈਂ ਕਰਨੀ ਕਰਨੀ, ਹੁਣ ਕਰਾਂ ਵੀ ਕੀ ਮੈਂ। ਫਿਰ ਇਸ ਤੋਂ ਬਾਅਦ ਫਿਰ ਰੋਟੀ ਦਾ ਟਾਈਮ ਹੋ ਜਾਂਦਾ ਗਾ, ਕਿਚਨ ਸਾਫ਼ ਕਰਨੀ ਹੁੰਦੀ ਆ, ਫਿਰ ਪੂਰੇ 10 ਵੱਜ ਜਾਂਦੇ ਨੇ ਰਸੋਈ ਵਿੱਚ ਹੀ। ਇਹੀ ਟਾਈਮ ਮੇਰੇ ਕੋਲ ਹੁੰਦਾ ਵੀ ਚਲੋ ਮੈਨੂੰ ਐਂ ਹੁੰਦਾ ਫਰੀ ਨਾ ਬੈਠਾ ਕੁਛ ਨਾ ਕੁਛ ਸਾਫ਼ ਸਫਾਈ ਕਰੀ ਚੱਲਾਂ।
ਔਰ ਘਰ ਨਾ ਵੈਸੇ ਸਵੇਰੇ ਸਵੇਰੇ ਇੱਕ ਵਾਰ ਸਾਰਾ ਸਾਫ਼ ਹੋ ਜੇ, ਝਾੜੂ ਪੋਚਾ ਲੱਗ ਜੇ, ਫਰੈਸ਼ ਜਿਹਾ ਹੋ ਜੇ, ਤਾਂ ਫਿਰ ਸੋਹਣਾ ਲੱਗਦਾ ਗਾ। ਸੈੱਟ ਜਿਹਾ ਕਰਿਆ ਸਾਰਾ ਘਰ। ਇੱਕ ਵਾਰ ਤਾਂ ਸਵੇਰੇ ਜਦੋਂ ਉੱਠਦੇ ਹਾਂ, ਥੋੜ੍ਹਾ ਜਿਹਾ ਖਿਲਾਰਾ ਜਿਹਾ ਦੇਖੋ ਪੈਂਦਾ ਜਾਂ ਕੋਈ ਚੀਜ਼ ਕਿਤੇ ਪਈ ਆ, ਕੋਈ ਕਿਤੇ ਪਈ ਆ, ਕਿਉਂਕਿ ਸਾਰੇ ਫੈਮਿਲੀ ਮੈਂਬਰਸ ਨੂੰ ਆਦਤ ਨਹੀਂ ਹੁੰਦੀ ਚੀਜ਼ ਥਾਂ ਸਿਰ ਟਿਕਾਣੇ ਸਿਰ ਰੱਖਣ ਦੀ। ਸਾਡੇ ਤਾਂ ਬਿਲਕੁਲ ਵੀ ਆਦਤ ਹੀ ਨਹੀਂ ਹੈਗੀ। ਬਸ ਮੈਂ ਹੀ ਪਿੱਛੇ ਪਿੱਛੇ ਸਾਰਿਆਂ ਦੇ ਫਿਰਨਾ ਹੁੰਦਾ ਹੈ ਨਾ, ਚੀਜ਼ਾਂ ਸੈੱਟ ਕਰਨੀਆਂ ਹੁੰਦੀਆਂ ਨੇ। ਸਾਰਿਆਂ ਨੂੰ ਆਦਤ ਨਹੀਂ ਹੁੰਦੀ ਹੈਗੀ, ਜਿੱਥੇ ਚੀਜ਼ ਚੱਕ ਲਈ ਵੀ ਉੱਥੇ ਰੱਖ ਦਈਏ, ਫਿਰ ਤਾਂ ਖਿਲਾਰਾ ਪਵੇ ਨਾ ਘਰ 'ਚ, ਘਰ ਆਪਣਾ ਸੈੱਟ ਹੀ ਰਹੇ। ਪਰ ਸਾਰੇ ਘਰਾਂ 'ਚ ਇਹ ਹੁੰਦਾ ਨਾ ਵੀ ਸਾਰੇ ਸੈਟਿੰਗ ਕਰਨ ਵਾਲੇ ਨਹੀਂ ਹੁੰਦੇ ਹੈਗੇ। ਇਹ ਸੈਂਟਰ ਟੇਬਲ ਵੀ ਖਾਲੀ ਕਰਨਾ ਬਹੁਤ ਜ਼ਰੂਰੀ ਹੁੰਦਾ। ਥੋੜ੍ਹਾ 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 ਥੋੜ੍ਹੇ ਨਾਲ ਨਾ ਸਮਾਨ ਇਹ 'ਤੇ ਇਕੱਠਾ ਹੋਣ ਲੱਗ ਜਾਂਦਾ। ਪਹਿਲਾਂ ਲੌਬੀ ਸਾਡਾ ਡਾਈਨਿੰਗ ਟੇਬਲ ਜਿਹੜਾ ਲੌਬੀ 'ਚ ਹੁੰਦਾ ਸੀ ਰੈਨੋਵੇਸ਼ਨ ਤੋਂ ਪਹਿਲਾਂ, ਅਤੇ ਜਿੱਥੇ ਹੁਣ ਸਾਡਾ ਡਾਈਨਿੰਗ ਹਾਲ ਹੈ, ਉੱਥੇ ਸਾਡਾ ਸਟੋਰ ਹੁੰਦਾ ਸੀਗਾ ਅਤੇ ਡਾਈਨਿੰਗ ਟੇਬਲ ਸਮਾਨ ਨਾਲ ਭਰਿਆ ਹੁੰਦਾ ਸੀ। ਵੈਸੇ ਸਾਰਿਆਂ ਨੂੰ ਪਤਾ ਹੀ ਹੋਣਾ, ਜਿਨ੍ਹਾਂ ਦਾ ਡਾਈਨਿੰਗ ਟੇਬਲ ਲੌਬੀ 'ਚ ਆ, ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਕਿੰਨਾ ਸਮਾਨ ਡੰਪ ਕਰਦੇ ਹੋ ਉਹਦੇ ਉੱਪਰ। ਬਹੁਤ ਜੇ ਖੇਤੋਂ ਭਾਂਡੇ ਆ ਗਏ ਤਾਂ ਵੀ ਝੋਲਾ ਭਾਂਡਿਆਂ ਵਾਲਾ ਟੇਬਲ ਦੇ ਉੱਪਰ ਹੈ ਨਾ, ਬਾਜ਼ਾਰ 'ਚੋਂ ਕੋਈ ਚੀਜ਼ ਆ ਗਈ ਤਾਂ ਵੀ ਉਹ ਟੇਬਲ ਦੇ ਉੱਪਰ, ਕੋਈ ਬਾਹਰੋਂ ਸਕੂਟਰ ਮੋਟਰਸਾਈਕਲ ਕਾਰ ਲੈ ਕੇ ਆਏ ਤਾਂ ਵੀ ਚਾਬੀਆਂ ਟੇਬਲ ਦੇ ਉੱਪਰ, ਕਿਸੇ ਨੇ ਚਾਹ ਪਾਣੀ ਪੀ ਲਿਆ ਤਾਂ ਵੀ ਭਾਂਡੇ ਟੇਬਲ ਦੇ ਉੱਪਰ। ਸਾਰਾ ਦਿਨ ਉਹ ਸਮਾਨ ਨਾਲ ਭਰਿਆ ਰਹਿੰਦਾ ਸੀ। ਅੱਕਿਆਂ ਨੇ ਫਿਰ ਅਸੀਂ ਇਹ ਡਿਸੀਜਨ ਲਿਆ ਕਿ ਸਟੋਰ ਕਰ ਦਿੰਦੇ ਹਾਂ ਬਾਹਰ ਅਤੇ ਸਟੋਰ ਦਾ ਬਣਾ ਲੈਂਦੇ ਹਾਂ ਡਾਈਨਿੰਗ ਹਾਲ, ਨਾਲੇ ਕਰੋਕਰੀ ਵਾਲਾ ਯੂਨਿਟ ਬਣ ਜੂਗਾ। ਫਿਰ ਸਾਨੂੰ ਅੱਕਿਆਂ ਨੂੰ ਇਹ ਕਰਨਾ ਪਿਆ। ਡਾਈਨਿੰਗ ਟੇਬਲ 'ਤੇ ਮਿੱਟੀ ਡਸਟ ਵੀ ਬਹੁਤ ਆਉਂਦੀ ਸੀ, ਸਾਫ਼ ਸਫਾਈ ਕਰਨੀ ਵੀ ਡੇਲੀ ਡੇਲੀ ਬਹੁਤ ਔਖੀ ਸੀਗੀ। ਅਤੇ ਲੌਬੀ ਵਾਲਾ ਵਾਸ਼ ਬੇਸਿਨ ਵੀ ਮੈਂ ਕਰਤਾ ਕਲੀਨ। ਹੁਣ ਡੇਲੀ ਇਹਦੀ ਵੀ ਕਲੀਨਿੰਗ ਜ਼ਰੂਰੀ ਹੋ ਜਾਂਦੀ ਆ, ਕਿਉਂਕਿ ਬਾਹਰੋਂ ਜਿੰਨੀ ਵਾਰ ਆਉਂਦੇ ਹੱਥ ਧੋਂਦੇ ਆ, ਮੂੰਹ ਵੀ ਧੋਂਦੇ ਆ ਦਵਿੰਦਰ, ਫਿਰ ਗੰਦਾ ਵੀ ਹੁੰਦਾ ਅਤੇ ਸਾਫ਼ ਵੀ ਰੋਜ਼ ਹੀ ਕਰਨਾ ਪੈਂਦਾ। ਅਤੇ ਜਿਹੜੇ ਪਲਾਂਟਸ ਰੱਖੇ ਸੀ ਬਾਹਰ ਮੈਂ ਰਾਤ ਨੂੰ, ਉਹ ਮੈਂ ਅੰਦਰ ਚੱਕ ਲਏ। ਇਸ ਟਾਈਮ ਅੰਦਰ ਚੱਕ ਲੈਂਦੀ ਹੁੰਦੀ ਹਾਂ, ਜੋ ਥੋੜ੍ਹੀ ਉਹਨਾਂ ਨੂੰ ਧੁੱਪ ਵੀ ਲੱਗ ਜੇ। ਇਹ ਮੈਂ ਅੰਦਰ ਜਸਟ ਉਹ ਤੋਂ ਬਾਹਰ ਵੀ ਰੱਖ ਸਕਦੇ, ਪਰ ਮੈਨੂੰ ਅੰਦਰ ਡੈਕੋਰੇਸ਼ਨ ਲਈ ਰੱਖੇ ਸੋਹਣੇ ਲੱਗਦੇ ਨੇ ਇਹ। ਇਸ ਟਾਈਮ 'ਤੇ ਸਾਰਾ ਕਿਚਨ ਦਾ ਕੰਮ ਮੇਰਾ ਖਤਮ ਹੋ ਗਿਆ ਸੀ, 9:30 9:45 ਟਾਈਮ ਸੀ। ਮੈਂ ਕਿਚਨ ਵਿੱਚ ਪਲਾਂਟ ਚੱਕਣ ਆਈ ਸੀ ਬਾਹਰੋਂ, ਮੈਂ ਕਿਹਾ ਕਿਚਨ ਵਿੱਚ ਰੱਖਦਾ। ਫਿਰ ਮੈਂ ਇਹਦੇ ਉੱਪਰ ਨਾ ਕਲਰਡ ਬੰਟੇ ਜਿਹੇ ਪਏ ਸੀ, ਮੈਂ ਉਤਾਰ ਤੇ ਉਹਨਾਂ ਨੂੰ ਮੈਂ ਧੋ ਦੂੰਗੀ। ਅਤੇ ਇਹਦੇ ਵਿੱਚ ਮੈਂ ਗੁੱਡ ਪਾ ਰਹੀ ਹਾਂ, ਗੁੱਡ ਵੀ ਫੋਕ ਨਾਲ ਪਾ ਰਹੀ ਹਾਂ। ਮੈਂ ਕਿਹਾ ਗੁੱਡ ਪਾ ਕੇ ਇਹਨੂੰ ਫਿਰ ਮੈਂ ਸ਼ਾਮ ਨੂੰ ਅੰਦਰ ਲੈ ਜਾਊਂਗੀ, ਥੋੜ੍ਹੀ ਜਿਹੀ ਹਵਾ ਜਿਹੀ ਲੱਗ ਜੇ, ਮਿੱਟੀ ਥੋੜ੍ਹੀ ਸੋਫਟ ਹੋ ਜੇ ਇਹਦੀ। ਇਹਦੇ ਵਿੱਚ ਮੈਂ ਉਹ ਕਰਤੀ, ਮਿੱਟੀ 'ਚ ਗੁੱਡ ਪਾਤੀ, ਸੋਫਟ ਹੋ ਜੂਗੀ। ਇੱਦਾਂ ਚਾਹੇ ਕੋਈ ਛੋਟਾ ਪਲਾਂਟ ਆ, ਚਾਹੇ ਕੋਈ ਵੱਡਾ ਪਲਾਂਟ ਆ, ਜੇ ਆਪਾਂ ਉਹਨਾਂ ਦਾ ਧਿਆਨ ਰੱਖਾਂਗੇ, ਖਿਆਲ ਰੱਖਾਂਗੇ, ਫਿਰ ਉਹ ਗਰੋ ਕਰਨਗੇ ਅੱਛੀ ਤਰ੍ਹਾਂ। ਹੁਣ ਸੀ ਈਵਨਿੰਗ ਦਾ ਟਾਈਮ, ਸ਼ਾਮ ਦਾ ਟਾਈਮ ਸੀ, ਲਗਭਗ 5, 5:15 ਦਾ ਟਾਈਮ ਹੋਊਗਾ। ਅਤੇ ਮੈਂ ਬਣਾਉਣ ਲੱਗ ਗਈ ਸੀ ਸਬਜ਼ੀ। ਸਬਜ਼ੀ ਮੈਂ ਬਣਾ ਰਹੀ ਸੀ ਤੋਰੀਆਂ ਦੀ। ਤੋਰੀਆਂ ਬਣਾਉਂਗੀ ਦੁੱਧ ਵਾਲੀਆਂ। ਇੱਕ ਮੈਂ ਕਰੇਲੇ ਕੱਟੇ ਸੀ, ਕਰੇਲੇ ਬਣਾਉਂਗੀ। ਕਰੇਲੇ ਕੱਟੇ ਹੋਏ ਪਿਆਜ਼ ਪਾ ਕੇ ਬਣਾਉਂਗੀ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਚੀਰਵੇਂ ਕਰੇਲੇ ਪਿਆਜ਼ ਵਾਲੇ। ਅਤੇ ਸਾਈਡ 'ਤੇ ਮੈਂ ਘਿਓ ਰੱਖਿਆ ਹੋਇਆ ਸੀ ਗਰਮ ਕਰਨਾ। ਮੈਂ ਕਿਹਾ ਨਾਲ ਨਾਲ ਸਬਜ਼ੀਆਂ ਬਣੀ ਜਾਣਗੀਆਂ, ਨਾਲ ਨਾਲ ਘਿਓ ਗਰਮ ਹੋ ਜਾਊਗਾ ਹੈ ਨਾ, ਅਤੇ ਸਾਰਾ ਕੰਮ ਇਕੱਠਾ ਹੀ ਹੋ ਚੱਲੂ। ਕਈ ਵਾਰ ਘਿਓ ਆਪਾਂ ਛੱਡ ਕੇ ਚੱਲ ਜਾਈਏ ਤਾਂ ਭੁੱਲ ਜਾਂਦੇ ਹਾਂ। ਮੈਂ ਘਿਓ ਉਸ ਟਾਈਮ ਗਰਮ ਰੱਖਦੀ ਹੁੰਦੀ ਹਾਂ ਜਦੋਂ ਮੈਂ ਬਿਲਕੁਲ ਉਹਦੇ ਨੇੜੇ ਤੇੜੇ ਕੋਈ ਕੰਮ ਕਰਦੀ ਹੋਵਾਂ। ਇਹ ਨਹੀਂ ਹੈਗਾ ਵੀ ਘਿਓ ਹੁਣ ਕੰਮ ਮੈਂ ਘਿਓ ਰੱਖਤਾ ਅਤੇ ਕੰਮ ਮੈਨੂੰ ਕੋਈ ਹੈ ਨਹੀਂ, ਮੈਂ ਰੂਮ 'ਚ ਜਾ ਕੇ ਬਹਿ ਜਾ, ਫਿਰ ਭੁੱਲ ਜਾਈਦਾ।
ਇਸ ਕਰਕੇ ਬਸ ਇਹੀ ਮੈਂ ਆਦਤ ਅਪਣਾਈ ਹੋਈ ਹੈ, ਇੱਕ ਦੋ ਵਾਰ ਜਦੋਂ ਗਲਤੀ ਹੋ ਜਾਂਦੀ ਫਿਰ ਇਹੀ ਹੁੰਦਾ ਕਿ ਜਦੋਂ ਆਪ ਆਪਣੀ ਨਿਗਰਾਨੀ ਥੱਲੇ ਕੋਈ ਵੀ ਕੰਮ ਕਰੋ, ਹੈ ਨਾ, ਕੰਮ ਛੱਡ ਕੇ ਬੈਠੋ ਨਾ। ਤੋਰੀਆਂ 'ਚ ਮੈਂ ਇਕੱਲਾ ਪਿਆਜ਼ ਦੇ ਤੜਕਾ ਲਾਉਂਦੀ ਹੁੰਦੀ ਹਾਂ, ਪਿਆਜ਼, ਲਸਣ, ਅਦਰਕ ਦਾ ਪੇਸਟ, ਟਮਾਟਰ ਨਹੀਂ ਪਾਵਾਂਗੇ ਕਿਉਂਕਿ ਦੁੱਧ ਪਾਵਾਂਗੇ। ਬਸ ਬਰੀਕ ਕੱਟ ਕੇ ਪਿਆਜ਼ ਪਾ ਲਿਆ, ਲਸਣ ਅਦਰਕ ਦਾ ਪੇਸਟ ਪਾ ਲਾਂਗੇ, ਇਹੀ ਤੜਕਾ ਲਾਉਂਦੇ ਹੁੰਦੇ। ਕੱਦੂ 'ਚ ਵੀ ਦੇਖੋ ਦੁੱਧ ਵਾਲੇ 'ਚ ਆਪਾਂ ਟਮਾਟਰ ਨਹੀਂ ਪਾਉਂਦੇ ਹੈਗੇ। ਵੈਸੇ ਟਰਾਈ ਨਹੀਂ ਕੀਤਾ ਕਦੇ ਵੀ ਇਹ ਦੁੱਧ ਫਟਦਾ ਕਿ ਨਹੀਂ ਫਟਦਾ ਟਮਾਟਰ ਨਾਲ, ਵੈਸੇ ਸੁਣੀ ਸੁਣਾਈ ਤੋਂ ਮੈਂ ਤਾਂ ਕਦੇ ਪਾਉਂਦੀ ਨਹੀਂ ਹੈਗੀ ਵੀ ਹਾਂ ਦੁੱਧ ਵਾਲੀ ਸਬਜ਼ੀ ਟਮਾਟਰ ਨਹੀਂ ਪਾਈਦਾ। ਮਸਾਲਾ ਵਗੈਰਾ ਭੁੰਨਿਆ ਗਿਆ ਅੱਛੀ ਤਰ੍ਹਾਂ, ਲੂਣ ਮਿਰਚ ਪਾਤਾ ਅਤੇ ਹੁਣ ਮੈਂ ਇਹਦੇ ਵਿੱਚ ਪਾ ਰਹੀ ਹਾਂ ਤੋਰੀਆਂ। ਤੋਰੀਆਂ ਇੰਨੀਆਂ ਜ਼ਿਆਦਾ ਕੱਚੀਆਂ ਸੀ ਨਾ, ਬਰੀਕ ਸੀ, ਮੈਂ ਇੰਨੀ ਮੁਸ਼ਕਲ ਨਾਲ ਕੱਟੀਆਂ। ਜੇ ਮੈਂ ਆਲੂ ਛਿੱਲਣ ਵਾਲੇ ਚਾਕੂ ਨਾਲ ਛਿੱਲਦੀ ਸੀ ਤਾਂ ਬਹੁਤ ਜ਼ਿਆਦਾ ਉਹ ਸੀ, ਛਿਲਕਾ ਮੋਟਾ ਉਤਰਦਾ ਸੀ, ਪਿੱਛੇ ਤੋਰੀਆਂ 'ਚ ਕੁਛ ਨਹੀਂ ਬਚਦਾ ਸੀਗਾ। ਜੇ ਮੈਂ ਉਹਨੂੰ ਇਕੱਲੇ ਚਾਕੂ ਨਾਲ ਝਿਰੜਦੀ ਸੀਗੀ ਤਾਂ ਬਹੁਤ ਹੀ ਉਹ ਲੱਗਦਾ ਸੀ ਵੀ ਆਪਦੇ ਹੱਥ ਇੰਨੇ ਕਾਲੇ ਜਿਹੇ ਹੋ ਗਏ ਤੋਰੀਆਂ ਛਿੱਲਣ ਨਾਲ। ਬਹੁਤ ਮੁਸ਼ਕਲ ਨਾਲ ਮੈਂ ਛਿੱਲੀਆਂ, ਕੱਟਣੀਆਂ ਤਾਂ ਸੌਖੀਆਂ ਨੇ, ਛਿੱਲਣੀਆਂ ਬਹੁਤ ਔਖੀਆਂ। ਜਦੋਂ ਵੱਡੀਆਂ ਹੋਣ ਨਾ, ਆਲੂ ਨਾਲ ਛਿੱਲਣ ਵਾਲੇ ਚਾਕੂ ਨਾਲ ਫਟਾਫਟ ਛਿਲਕਾ ਉਤਰ ਜੂ ਉਹਨਾਂ ਦਾ। ਬਹੁਤ ਹੀ ਬਰੀਕ ਤੋਰੀਆਂ ਸੀ, ਕੱਚੀਆਂ ਕੱਚੀਆਂ। ਫਸਟ ਸਬਜ਼ੀ ਬਣ ਰਹੀ ਹੈ ਤੋਰੀਆਂ ਦੀ ਗਰਮੀਆਂ 'ਚ ਨਾ। ਕੱਦੂ ਤਾਂ ਬਹੁਤ ਖਾ ਲਿਆ, ਕੱਦੂ ਤਾਂ ਪ੍ਰਧਾਨ ਹੋਇਆ ਪਿਆ, ਕੱਦੂ ਤਾਂ ਪਹਿਲੀਆਂ 'ਚ ਸ਼ੁਰੂ ਹੋ ਜਾਂਦੇ ਨੇ, ਲਾਸਟ ਤੱਕ ਚੱਲਦੇ ਨੇ। ਤੋਰੀਆਂ ਦੀ ਸਬਜ਼ੀ ਬਣ ਰਹੀ ਇੱਕ ਸਾਈਡ 'ਤੇ। ਹੁਣ ਮੈਂ ਸ਼ੁਰੂ ਕਰ ਲਏ ਸੀ ਕਰੇਲੇ ਬਣਾਉਣੇ ਸਰ੍ਹੋਂ ਦੇ ਤੇਲ ਵਿੱਚ। ਕਰੇਲੇ ਨੂੰ ਮੈਂ ਬਰੀਕ ਬਰੀਕ ਕੱਟ ਲਿਆ, ਤਿੰਨ ਤਿੰਨ ਕਰੇਲੇ ਸੀ ਮੈਨੂੰ ਲੱਗਦਾ ਹੈ। ਉਹ ਵੀ ਹੈਲਪਰ ਲੈ ਕੇ ਆਈ ਸੀ, ਉਹ ਕਹਿੰਦੀ ਤੁਸੀਂ ਕਰੇਲੇ ਲੈਣੇ ਆ ਤਾਂ ਲੈ ਲਓ। ਅਸੀਂ ਕਿਹਾ ਚਲੋ ਦੇ ਦੇ, ਵਧੀਆ ਸੀ ਤਾਂ ਕਰੇਲੇ ਹਾਲੇ ਤੱਕ ਬਣਾਈ ਨਹੀਂ, ਬਣਾ ਲੈਂਦੇ ਹਾਂ, ਸਵਾਦ ਲੱਗਦੇ ਨੇ। ਥੋੜ੍ਹੇ ਥੋੜ੍ਹੇ ਤੁਸੀਂ ਸਬਜ਼ੀ ਨਾਲ ਲੈ ਲਓ ਨਾ, ਵਧੀਆ ਲੱਗਦੇ ਨੇ। ਪਹਿਲਾਂ ਮੈਂ ਕਰੇਲੇ ਪਾਉਂਦੀ ਹੁੰਦੀ ਤੇਲ ਵਿੱਚ, ਬਾਅਦ ਵਿੱਚ ਪਾਉਂਗੀ ਪਿਆਜ਼, ਤਾਂ ਕਿ ਕਰੇਲੇ ਥੋੜ੍ਹੇ ਸੋਫਟ ਹੋਣ, ਜ਼ਿਆਦਾ ਟਾਈਮ ਲੈਣਗੇ। ਪਿਆਜ਼ ਤਾਂ ਆਪਾਂ ਨੂੰ ਕੱਚੇ ਭੁੰਨੇ ਜਿਹੇ ਵੀ ਵਧੀਆ ਲੱਗਦੇ ਨੇ। ਅੱਜ ਦਵਿੰਦਰ ਨੇ ਵੀ ਕਰੇਲੇ ਖਾ ਲਏ, ਕਹਿੰਦੇ ਇੱਕ ਸਬਜ਼ੀ ਹੋਰ ਕੀ ਬਣਾਈ, ਮੈਂ ਕਿਹਾ ਕਰੇਲੇ। ਅਤੇ ਅੱਜ ਉਹਨਾਂ ਨੇ ਵੀ ਕਰੇਲੇ ਖਾ ਲਏ, ਕਹਿੰਦੇ ਹਾਂ ਤਾਂ ਸਵਾਦ ਲੱਗਦੇ ਨੇ ਕਰੇਲੇ, ਕਹਿੰਦੇ ਬਹੁਤ ਸਵਾਦ ਲੱਗਦੇ ਨੇ, ਕਹਿੰਦੇ ਪਿਆਜ਼ ਉਦੋਂ ਸਵਾਦ ਲੱਗਦੇ ਨੇ। ਮੈਂ ਕਿਹਾ ਪਿਆਜ਼ ਤੁਸੀਂ ਖਾਂਦੇ ਨਹੀਂ ਹੁੰਦੇ ਗੇ। ਕਹਿੰਦੇ ਨਹੀਂ, ਭੁੰਨੇ ਜਿਹੇ ਪਿਆਜ਼ ਵਧੀਆ ਸਵਾਦ ਲੱਗਦੇ ਨੇ। ਅੱਜ ਉਹਨਾਂ ਨੇ ਵੀ ਖਾ ਲਈ ਥੋੜ੍ਹੀ ਜਿਹੀ ਕਰੇਲਿਆਂ ਦੀ ਸਬਜ਼ੀ, ਵੈਸੇ ਉਹ ਕਰੇਲੇ ਖਾਂਦੇ ਨਹੀਂ ਹੁੰਦੇ। ਇੱਧਰ ਬਣ ਰਹੀ ਹੈ ਸਬਜ਼ੀ, ਘਿਓ ਬਣ ਰਿਹਾ ਅਤੇ ਇੱਧਰ ਬਣਾਤੀ ਮੈਂ ਤੋਰੀਆਂ ਦੀ ਸਬਜ਼ੀ। ਤੋਰੀਆਂ ਸਬਜ਼ੀ ਥੋੜ੍ਹੀ ਕਾਲੀ ਲੱਗਦੀ ਹੋ ਕਿਉਂਕਿ ਛਿਲਕਾ ਮੈਂ ਦੂਜੂ ਝਿੜ ਰਿਹਾ ਸੀ ਨਾ, ਅਤੇ ਜਦੋਂ ਸ਼ਾਮ ਨੂੰ ਖਾਵਾਂਗੇ ਰੋਟੀ ਉਦੋਂ ਗਰਮ ਕਰਾਂਗੇ, ਉਦੋਂ ਮੈਂ ਦੁੱਧ ਮਲਾਈ ਪਾਉਂਗੀ, ਹਜੇ ਮੈਂ ਆਈਂ ਰੱਖਤੀ। ਅਤੇ ਹੁਣ ਮੈਂ ਕਰ ਰਹੀ ਸੀ ਨੂਣਦਾਨੀ ਸੈੱਟ। ਨੂਣਦਾਨੀ ਮੈਂ ਧੋਤੀ ਸੀ, ਧੋਤੀ ਮੀਨਸ ਢੱਕਣ ਧੋਤਾ, ਨਿਚਲਾ ਬੇਸ ਧੋਤਾ, ਜਿਹੜੇ ਦੋ ਤਿੰਨ ਕੌਲੀਆਂ ਖਾਲੀ ਸੀ ਮੈਂ ਉਹ ਧੋਤੀਆਂ, ਬਾਕੀ ਜਿਹਨਾਂ 'ਚ ਮਸਾਲੇ ਸੀ ਉਹ ਨਹੀਂ ਧੋਤੀਆਂ। ਫਿਰ ਮੈਂ ਨੈਕਸਟ ਟਾਈਮ ਐਂ ਕਰਦੀ ਹੁੰਦੀ, ਜਿਹੜੀ ਹੁਣ ਮੈਂ ਧੋਤੀਆਂ ਉਦੋਂ ਉਹਨਾਂ ਵਿੱਚ ਮਸਾਲੇ ਕੱਢ ਦੂੰਗੀ, ਦੂਜੀਆਂ ਤਿੰਨ ਧੋ ਦੂੰਗੀ, ਇਸ ਤਰ੍ਹਾਂ ਕਰਦੀ ਹੁੰਦੀ ਹਾਂ। ਅਤੇ ਨੀਚੇ ਮੈਂ ਨੈਪਕਿਨ ਲਗਾ ਦਿੰਦੀ ਹਾਂ ਤਾਂ ਨੀਚੋਂ ਬਹੁਤ ਜ਼ਿਆਦਾ ਗੰਦੀ ਨਹੀਂ ਹੁੰਦੀ ਹੈਗੀ। ਵੈਸੇ ਉਹ ਨਮਕ ਵਗੈਰਾ ਡੁੱਲਦਾ ਤਾਂ ਨੂਣਦਾਨੀ ਨੂਣ ਨਾਲ ਖਰਾਬ ਨਹੀਂ ਹੁੰਦੀ। ਵੈਸੇ ਜਿਹੜੀ ਪਿਓਰ ਸਟੀਲ ਹੁੰਦੀ ਹੈ ਉਹ ਨੂਣ ਨਾਲ ਨਹੀਂ ਖਰਾਬ ਹੁੰਦੀ ਹੈਗੀ। ਆਪਦੀ ਨੂਣਦਾਨੀ ਹਮੇਸ਼ਾ ਸਾਫ਼ ਰੱਖੋ, ਨਮਕ ਵਾਲੀ ਡੱਬੀ ਖਾਸ ਕਰ ਜਲਦੀ ਵਾਸ਼ ਕਰ ਲਓ, ਹੈ ਨਾ। ਜੋ ਨਮਕ ਖਤਮ ਹੁੰਦਾ ਤੁਸੀਂ ਪਾਉਣਾ ਹੁੰਦਾ ਤਾਂ ਡੱਬੀ ਪਹਿਲਾਂ ਧੋ ਲਓ ਨੂਣ ਵਾਲੀ, ਫਿਰ ਨੂਣ ਨਾਲ ਹੀ ਨੂਣਦਾਨੀ ਖਰਾਬ ਹੁੰਦੀ ਹੈ, ਉਹ ਵੈਸੇ ਨਹੀਂ ਖਰਾਬ ਹੁੰਦੀ।
ਤੇ ਹੁਣ ਸੀ ਸ਼ਾਮ ਦਾ ਟਾਈਮ, ਅੰਦਰਲਾ ਕਿਚਨ ਦਾ ਕੰਮ ਮੈਂ ਸਾਰਾ ਕਰ ਲਿਆ। ਸਾਰਾ ਮੀਨਸ ਸਬਜ਼ੀਆਂ ਵਗੈਰਾ ਬਣ ਗਈਆਂ ਸੀ, ਆਟਾ ਤਾਂ ਫਿਰ ਮੈਂ ਠਹਿਰ ਕੇ ਗੁੰਨੂੰਗੀ ਕਿਉਂਕਿ ਗਰਮੀ ਆ ਨਾ, ਗਰਮੀ 'ਚ ਮੈਂ ਬਹੁਤ ਜਲਦੀ ਆਟਾ ਨਹੀਂ ਗੁੰਨਦੀ। ਸੈਲਡ ਵੀ ਫੇਰ ਹੀ ਕੱਟੂ ਖਾਣ ਦੇ ਟਾਈਮ। ਮੈਂ ਆ ਗਈ ਸੀ ਵਾਕ ਕਰਨ, ਕਿਉਂਕਿ 3-4 ਦਿਨਾਂ ਤੋਂ ਅਸੀਂ ਘਰੇ ਨਹੀਂ ਸੀ ਅਤੇ ਮੇਰੀ ਵਾਕ ਵੀ ਨਹੀਂ ਹੋਈ ਸੀ। ਤਾਂ ਅੱਜ ਮੈਂ ਕਰ ਰਹੀ ਸੀ ਵਾਕ। ਮੌਸਮ ਬਹੁਤ ਵਧੀਆ ਸੀ ਬਾਹਰ ਦਾ, ਬੱਦਲਵਾਈ ਸੀ, ਥੋੜ੍ਹੀ ਥੋੜ੍ਹੀ ਹਵਾ ਵੀ ਚੱਲ ਰਹੀ ਸੀਗੀ, ਵਧੀਆ ਮੌਸਮ ਸੀਗਾ। ਅਤੇ ਹੁਣ ਹੋ ਗਿਆ ਸੀ ਮੇਰਾ ਵਾਕ ਦਾ ਟਾਈਮ, ਮੈਂ ਕਿਹਾ ਵਾਕ ਵੀ ਕਰ ਲਾਂ। ਸੋ ਇਹ ਸੀ ਜੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ ਔਰ ਜਿਹਨੇ ਹੁਣ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੇ ਵੀਡੀਓਜ਼ ਤੋਂ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then, good bye and Sat Shri Akal.